ਕਈ ਦਿਨਾਂ ਤੋਂ ਬੱਚਿਆਂ ਨੂੰ ਲਾਇਆ ਸੀ ਮੈਂ ਲਾਰਾ, ਪਰ ਅੱਜ ਗਈ ਫਸ, ਕਿਉਂਕਿ ਅੱਜ ਮੈਂ ਥੋੜੇ ਜਿਹੇ ਕੰਮਾਂ ਤੋਂ ਫ੍ਰੀ ਸੀ। ਤਾਂ ਬੱਚੇ ਕਹਿੰਦੇ ਉਹੀ ਕੁਲਫੀ ਬਣਾ ਕੇ ਦੇ ਜਿਹੜੀ ਸਾਨੂੰ ਚਾਹੀਦੀ ਹੈ, ਤੇ ਅੱਜ ਤੁਸੀਂ ਫ੍ਰੀ ਹੋ, ਤੇ ਆਪਾਂ ਕਿਹਾ ਚਲੋ ਕੋਈ ਗੱਲ ਨਹੀਂ, ਉਹੀ ਕੁਲਫੀ ਆਪਾਂ ਤਿਆਰ ਕਰਦੇ ਹਾਂ। ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਕੀ ਕੀਤਾ ਜੀ, ਆਪਾਂ ਲਿਆ ਇਹਦੇ ਲਈ ਦੁੱਧ। ਉਹ ਜਿੰਨੀ ਤੁਸੀਂ ਕੁਲਫੀ ਬਣਾਉਣੀ ਹੈ ਉਸ ਹਿਸਾਬ ਨਾਲ ਲੈ ਲਿਓ। ਤੇ ਆਪਾਂ ਦੁੱਧ ਇਹ ਹੈਗਾ ਜਿਹੜਾ ਅੱਧਾ ਕਿਲੋ ਤੋਂ ਥੋੜਾ ਜਿਹਾ ਘੱਟ ਲਿਆ ਹੈਗਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਏ ਹੈ ਜੀ ਡਰਾਈ ਫਰੂਟ, ਉਹ ਤੁਸੀਂ ਆਪਦੀ ਮਰਜ਼ੀ ਦੇ ਪਾਓ। ਤੇ ਇਹਦੇ ਵਿੱਚ ਆਪਾਂ ਲਏ ਆ ਕਾਜੂ ਲਏ ਆ, ਬਦਾਮ ਲਏ ਆ, ਤੇ ਚਾਰ ਆਪਾਂ ਇਹਦੇ ਵਿੱਚ ਇਲਾਇਚੀਆਂ ਲਵਾਂਗੇ। ਤੇ ਜੇ ਤੁਹਾਡੇ ਕੋਲ ਇੱਥੇ ਨਾਰੀਅਲ ਹੋਵੇ ਸੁੱਕਾ, ਜੇ ਪੀਸਣਾ ਹੋਵੇ ਤੁਸੀਂ ਤਾਂ ਉਹ ਲੈ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਪਾਵਾਂਗੇ ਨਾਰੀਅਲ ਦਾ ਬੁਰਾਦਾ ਥੋੜਾ ਜਿਹਾ। ਇਹ ਸਕਿੱਪ ਵੀ ਕਰ ਸਕਦੇ ਹੋ ਤੁਸੀਂ ਜੇ ਤੁਹਾਨੂੰ ਨਾ ਪਸੰਦ ਹੋਵੇ, ਪਰ ਆਪਾਂ ਪਾਇਆ, ਇਹਦੇ ਨਾਲ ਟੇਸਟ ਜਿਹੜਾ ਵਧੀਆ ਆਉਂਦਾ। ਉਸ ਤੋਂ ਬਾਅਦ ਇਹਨੂੰ ਆਪਾਂ ਕਰਾਂਗੇ ਜੀ ਗਰਮ, ਚਾਰ ਪੰਜ ਮਿੰਟ ਤੱਕ ਇਹਨੂੰ ਆਪਾਂ ਪਕਾਵਾਂਗੇ। ਤੇ ਫਿਰ ਕੌਲੀ ਵਿੱਚ ਲਿਆ ਆਪਾਂ ਥੋੜਾ ਜਿਹਾ ਦੁੱਧ ਤੇ ਉਹਦੇ ਵਿੱਚ ਆਪਾਂ ਪਾਇਆ ਜੀ ਮਿਲਕ ਪਾਊਡਰ। ਇਹ ਜਿਹੜਾ ਮਿਲਕ ਪਾਊਡਰ ਦਾ ਛੋਟਾ ਪੈਕਟ ਹੁੰਦਾ, ਆਪਾਂ ਉਹੀ ਇਹਦੇ ਵਿੱਚ ਵਰਤਿਆ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ ਤਾਂ ਕਿ ਗੱਠਾਂ ਵਗੈਰਾ ਬਿਲਕੁਲ ਨਾ ਬਣਨ। ਕੜਾਈ ਵਿੱਚ ਆਪਣਾ ਦੁੱਧ ਹੈ ਜਿਹੜਾ ਉਹ ਉਬਾਲੇ ਮਾਰ ਰਿਹਾ ਤੇ ਆਪਾਂ ਨਾਲ ਨਾਲ ਹਿਲਾਉਂਦੇ ਰਹਿਣਾ, ਇਹ ਨੀਚੇ ਨਾ ਲੱਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਿਲਕ ਪਾਊਡਰ ਤੇ ਇਸ ਤੋਂ ਬਾਅਦ ਆਪਾਂ ਇੱਕ ਦੋ ਮਿੰਟ ਇਹਨੂੰ ਹੋਰ ਪਕਾਵਾਂਗੇ। ਉਬਾਲਾ ਲੈਣ ਤੋਂ ਬਾਅਦ ਇਹ ਛੇ ਸੱਤ ਮਿੰਟ ਦੇ ਵਿੱਚ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਵਧੀਆ ਇਹ ਜਿਹੜੀ ਮੈਂਗੋ ਕੁਲਫੀ ਹੈ ਉਹ ਬਣ ਕੇ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਈਏ ਜੀ ਮਿਸ਼ਰੀ। ਮਿੱਠਾ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਲੈਣਾ, ਚੀਨੀ ਨਾ ਪਾਓ ਤਾਂ ਜ਼ਿਆਦਾ ਵਧੀਆ ਜੇ, ਪਰ ਪਾਉਣੀ ਚਾਹੋ ਤਾਂ ਪਾ ਵੀ ਸਕਦੇ ਹੋ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਦੁੱਧ ਦਾ ਗੈਸ ਕਰਤਾ ਜੀ ਬੰਦ ਤੇ ਹੁਣ ਆਪਾਂ ਉਹਨੂੰ ਠੰਡਾ ਹੋਣ ਲਈ ਰੱਖ ਦਾਂਗੇ। ਤੇ ਫਿਰ ਆਪਾਂ ਕੱਟਿਆ ਇੱਕ ਮੈਂਗੋ, ਉਹਨੂੰ ਕੱਟਣ ਤੋਂ ਬਾਅਦ ਆਪਾਂ ਕਰਾਂਗੇ ਜੱਗ ਦੇ ਵਿੱਚ ਗ੍ਰਾਈਂਡ ਤੇ ਫਿਰ ਉਹਦੇ ਵਿੱਚ ਆਪਾਂ ਪਾਵਾਂਗੇ ਜੀ ਜਿਹੜਾ ਆਪਣਾ ਤਿਆਰ ਕੀਤਾ ਹੋਇਆ ਦੁੱਧ ਸੀ, ਉਹਨੂੰ ਠੰਡਾ ਹੋ ਗਿਆ ਉਦੋਂ ਤੱਕ ਤੇ ਉਦੋਂ ਤੁਸੀਂ ਪਾ ਲੈਣਾ। ਇਹਨੂੰ ਵੀ ਆਪਾਂ ਇਸੇ ਜੱਗ ਦੇ ਵਿੱਚ ਪਾ ਦਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਵੀ ਮੋਟਾ ਮੋਟਾ ਜਾਂ ਡਰਾਈ ਫਰੂਟ ਵਗੈਰਾ ਜਾਂ ਦੁੱਧ ਜਿਹੜਾ ਆਪਣਾ ਖੋਏ ਦੀ ਤਰ੍ਹਾਂ ਬਣ ਗਿਆ ਤੇ ਉਹ ਸਾਰਾ ਇੱਕਸਾਰ ਹੋ ਜੇ। ਤੇ ਫਿਰ ਇਹਨੂੰ ਆਪਾਂ ਇੱਕ ਦੋ ਮਿੰਟ ਚਲਾ ਕੇ ਫਿਰ ਕਰਾਂਗੇ ਜੀ ਮਿਕਸ। ਤੇ ਉਸ ਤੋਂ ਬਾਅਦ ਦੇਖੋ ਬਹੁਤ ਹੀ ਵਧੀਆ ਇਹਦਾ ਪੇਸਟ ਹੈ ਜਿਹੜਾ ਉਹ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਆਈਸਕ੍ਰੀਮ ਜਮਾਉਣ ਦੇ ਲਈ ਪਾਵਾਂਗੇ। ਤੇ ਉਹ ਤੁਸੀਂ ਕਿਸੇ ਵੀ ਤਰ੍ਹਾਂ ਦੀ ਚੀਜ਼ ਲੈ ਸਕਦੇ ਹੋ, ਜਾਂ ਤਾਂ ਸਪੈਸ਼ਲ ਆਈਸਕ੍ਰੀਮ ਜਮਾਉਣ ਵਾਲੇ ਲੈ ਸਕਦੇ ਹੋ ਤੁਸੀਂ ਕੱਪ ਵਗੈਰਾ, ਜਾਂ ਤੁਸੀਂ ਘਰੋਂ ਵਿੱਚ ਗਲਾਸੀਆਂ ਵਗੈਰਾ ਯੂਜ਼ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਪਾ ਦਾਂਗੇ ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਆਈਸਕ੍ਰੀਮ ਤਿਆਰ ਹੁੰਦੀ ਹੈ। ਕਈ ਪੇਰੈਂਟਸ ਹੁੰਦੇ ਆ ਕਿ ਬੱਚਿਆਂ ਨੂੰ ਬਾਹਰੋਂ ਕੁਲਫੀ ਘੱਟ ਲੈ ਕੇ ਦਿੰਦੇ ਆ ਤੇ ਬੱਚੇ ਹਰ ਟਾਈਮ ਕੁਲਫੀ ਉਹਨਾਂ ਨੂੰ ਚਾਹੀਦੀ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਘਰੇ ਬਣਾ ਕੇ ਦੇ ਸਕਦੇ ਹੋ। ਤੇ ਇਹਦੇ ਵਿੱਚ ਮੈਂਗੋ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਤੇ ਬਹੁਤ ਹੀ ਵਧੀਆ ਕੁਲਫੀ ਜਿਹੜੀ ਹੁੰਦੀ ਹੈ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇਹਨੂੰ ਕਵਰ ਕਰਾਂਗੇ ਤੇ ਫਿਰ ਆਪਾਂ ਇਹਨੂੰ ਰੱਖ ਦਾਂਗੇ ਜੀ ਫਰਿੱਜ 'ਚ। ਚਾਰ ਤੋਂ ਪੰਜ ਘੰਟਿਆਂ ਦੇ ਵਿੱਚ ਆਰਾਮ ਨਾਲ ਹੀ ਇਹ ਕੁਲਫੀ ਜੰਮ ਜਾਂਦੀ ਹੈ। ਤੇ ਜਦੋਂ ਤੁਸੀਂ ਇੱਕ ਵਾਰੀ ਇਸ ਕੁਲਫੀ ਨੂੰ ਖਾ ਲਿਆ ਤਾਂ ਤੁਸੀਂ ਹਰ ਵਾਰੀ ਇਹੀ ਤਰੀਕਾ ਅਪਣਾਓਗੇ। ਇਹ ਤੇ ਟਾਈਮ ਜ਼ਿਆਦਾ ਬਿਲਕੁਲ ਨਹੀਂ ਲੱਗਦਾ। ਬਸ ਮੈਨੂੰ ਵੀ ਥੋੜੀ ਜਿਹੀ ਘੋਲ ਹੋਈ ਪਈ ਸੀ। ਉਹ ਚਾਰ ਪੰਜ ਘੰਟਿਆਂ ਦੇ ਬਾਅਦ ਕੁਲਫੀ ਹੋ ਗਈ ਜੀ ਤਿਆਰ ਤੇ ਆਪਾਂ ਜਦੋਂ ਕੱਢੀ ਤੇ ਮਨ ਵੀ ਬਹੁਤ ਖੁਸ਼ ਹੋ ਗਿਆ। ਦੇਖੋ ਇਹਦਾ ਕਲਰ ਵਗੈਰਾ ਬਹੁਤ ਵਧੀਆ ਆਇਆ ਤੇ ਦੇਖਣ ਵਿੱਚ ਹੀ ਇੰਨੀ ਸੋਹਣੀ ਲੱਗੀ ਤੇ ਟੇਸਟ ਕਿੰਨਾ ਜ਼ਿਆਦਾ ਵਧੀਆ ਹੋਊਗਾ। ਤੇ ਸੁਖਮ ਝਟਪਟ ਕੁਲਫੀ ਫੜ ਕੇ ਵੀ ਲੈ ਗਿਆ, ਪਰ ਸੂਫੀ ਕਹਿੰਦੀ ਮੈਨੂੰ ਚਾਕਲੇਟ ਫਲੇਵਰ ਚਾਹੀਦਾ। ਤੇ ਫਿਰ ਆਪਾਂ ਚਾਕਲੇਟ ਨੂੰ ਕੱਢਿਆ ਤੇ ਆਪਾਂ ਅਚਾਨਕ ਹੀ ਕੱਢਿਆ, ਨਹੀਂ ਤਾਂ ਪਹਿਲਾਂ ਹੀ ਬਾਹਰ ਰੱਖ ਦਿੰਦੇ ਤਾਂ ਇਹ ਮੈਲਟ ਹੋ ਜਾਣਾ ਸੀ। ਪਰ ਥੋੜਾ ਜਿਹਾ ਇਸ ਤਰੀਕੇ ਨਾਲ ਆਪਾਂ ਗਰਮ ਪਾਣੀ ਕੀਤਾ ਤੇ ਉਸ ਦੇ ਵਿੱਚ ਚਾਕਲੇਟ ਪਾਈ, ਥੋੜਾ ਜਿਹਾ ਆਪਾਂ ਦੁੱਧ ਪਾਇਆ ਕਿਉਂਕਿ ਉਹਨੂੰ ਜ਼ਿਆਦਾ ਫਲੇਵਰ ਨਹੀਂ ਚਾਹੀਦਾ ਸੀ। ਤੇ ਉਸ ਤੋਂ ਬਾਅਦ ਦੇਖੋ ਆਪਾਂ ਕੁਲਫੀ ਨੂੰ ਇਹਦੇ ਵਿੱਚ ਕੀਤਾ ਡਿੱਪ। ਤੇ ਤੁਸੀਂ ਜੇ ਜ਼ਿਆਦਾ ਚਾਕਲੇਟ ਇਹਦੇ ਉੱਪਰ ਚੜਾਉਣਾ ਹੋਵੇ ਤਾਂ ਤੁਸੀਂ ਦੁੱਧ ਵਗੈਰਾ ਕੁਛ ਨਾ ਪਾਇਓ, ਗਾੜਾ ਚਾਕਲੇਟ ਕੁਲਫੀ ਉੱਤੇ ਇੱਕਦਮ ਹੀ ਜੰਮ ਜਾਂਦਾ ਹੈਗਾ। ਤੇ ਇਹ ਕੁਲਫੀ ਹੈ ਜਿਹੜੀ ਇਸ ਤਰੀਕੇ ਨਾਲ ਬਣਾਈ ਆਪਾਂ, ਦੋ ਤਰ੍ਹਾਂ ਦੀ ਬਣ ਗਈ ਇਹ। ਤੇ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਇਹ ਸਾਦੀ ਵੀ ਖਾ ਸਕਦੇ ਹੋ ਤੇ ਚਾਕਲੇਟ ਫਲੇਵਰ ਦੇ ਵਿੱਚ ਵੀ ਤੁਸੀਂ ਖਾ ਸਕਦੇ ਹੋ। ਤੇ ਜਿਹੜਾ ਚਾਕਲੇਟ ਬਚ ਗਿਆ ਸੀ ਤੇ ਆਪਾਂ ਵਿੱਚ ਪਾ ਕੇ ਜਮਾਤਾ। ਵੀਡੀਓ ਦੇਖਣ ਲਈ ਧੰਨਵਾਦ।